ਥਾਣਾ ਆਹ ਦੇਖ ਲਓ ਜੀ, ਮੈਂ ਹੁਣ ਥਾਣੇ ਜਾ ਰਿਹਾ।
ਨਹੀਂ, ਮਤਲਬ ਤੁਸੀਂ ਦੂਰੀ ਦਿਖਾ ਰਹੇ ਥਾਣੇ ਦੀ, ਕਿੰਨੀ ਦੂਰੀ ਆ?
ਹਾਂਜੀ ਹਾਂਜੀ, ਦੂਰੀ ਹੈ ਜੀ, ਆਹ ਦੇਖੋ ਥੋੜੀ ਦੂਰੀ ਆ ਦੇਖੋ ਆ ਬਿਲਕੁਲ।
ਜਾਣੀ ਕਿ ਥਾਣੇ ਦੇ ਬਾਹਰੋਂ ਚੱਕ ਹੋ ਗਿਆ ਮੋਟਰਸਾਈਕਲ ਤੁਹਾਡਾ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ। ਆਹ ਦੇਖੋ ਭਾਈ, ਆਹ ਥਾਣਾ ਜੀ, ਸਿਟੀ ਥਾਣਾ, ਤੇ ਮੈਂ ਜਾ ਰਿਹਾ ਜੀ ਹੁਣ।
ਜੀ ਮੇਰਾ ਜੀ।
ਭਾਜੀ, ਕੀ ਨਾਂ ਜੀ ਆਪਣਾ?
ਭਾਜੀ ਮੈਂ ਸਤੀਸ਼ ਕੁਮਾਰ ਹੈ ਜੀ।
ਕਿੱਥੇ ਦੇ ਰਹਿਣ ਵਾਲੇ ਆ?
ਭਾਈ ਮਾਈ ਢੋਲਾ ਮੰਦਿਰ, ਖਲਵਾੜਾ ਗੇਟ।
ਕੀ ਮਾਮਲਾ ਕੀ ਕਿ ਤੁਹਾਡਾ ਮੋਟਰਸਾਈਕਲ ਕਹਿੰਦੇ ਨਾਲ ਥਾਣਾ ਹੀ ਹੈ, ਬਿਲਕੁਲ ਤੁਹਾਡਾ ਚੱਕ ਹੋ ਗਿਆ।
ਭਾਜੀ ਮੈਂ ਅੱਜ ਸਵੇਰੇ ਦਸ ਵਜੇ ਇੱਥੇ ਮੋਟਰਸਾਈਕਲ ਲਾਇਆ, ਮੈਂ ਆਪਣਾ ਕੰਮ ਤੇ ਜਾਣ ਲਈ ਮੋਟਰਸਾਈਕਲ ਲੌਕ ਕੀਤਾ, ਲੌਕ ਕਰਕੇ ਮੈਂ ਚਲਾ ਗਿਆ। ਉਸ ਤੋਂ ਬਾਅਦ ਅਸੀਂ ਡਿਊਟੀ ਆਫ ਕਰਕੇ ਅਸੀਂ ਵਾਪਸ ਆਇਆ ਤਾਂ ਇੱਥੇ ਮੋਟਰਸਾਈਕਲ ਹੈ ਨੀਗਾ। ਆਹ ਕੈਮਰਾ ਲੱਗਾ, ਕੈਮਰੇ ਤੇ ਅਸੀਂ ਦੇਖ ਲਿਆ ਕਿਹੜਾ ਬੰਦਾ ਵਾ, ਕਿਹੜਾ ਕਿੱਥੇ ਦਾ, ਪਰ ਉਹ ਪਤਾ ਨਹੀਂ ਕਿੱਥੇ ਦਾ। ਪਰ ਅਸੀਂ ਹੁਣ ਥਾਣੇ ਚੱਲੇ ਆ ਤੇ ਮੇਰਾ ਮੋਟਰਸਾਈਕਲ ਨੰਬਰ ਹੈਗਾ ਜੀ P B zero ਨੌ A A ਵੀਹ ਇਕੱਤੀ।
ਕਿਹੜਾ ਮੋਟਰਸਾਈਕਲ ਆ?
ਕਿਹੜਾ ਮੋ ਕਿਹੜਾ ਮੋਟਰਸਾਈਕਲ ਆ?
ਸਪਲੈਂਡਰ ਹੈਗਾ ਜੀ, ਸਪਲੈਂਡਰ ਬਲੈਕ ਕਲਰ ਦਾ। ਤੇ ਕੰਮ ਮੇਰਾ ਇੱਥੇ ਮੈਂ ਫਰੰਟੀਅਰ ਦੇ ਲੱਗਾ ਹੋਇਆ ਜੀ, ਡਰੈਗਲਿੰਗ ਦਾ ਕੰਮ ਹੈ, ਪ੍ਰੈਸ ਦਾ।
ਕੰਮ ਕੀ ਕਰਦੇ ਤੁਸੀਂ? ਹੂੰ।
ਤੇ ਰੋਜ਼ਾਨਾ ਮੋਟਰਸਾਈਕਲ ਇੱਥੇ ਲਾਉਂਦੇ ਆ?
ਹਾਂਜੀ, ਰੋਜ਼ਾਨਾ ਮੈਂ ਕ- ਕਈ ਸਾਲ ਹੋ ਗਏ ਮੈਂ ਇੱਥੇ ਮੋਟਰਸਾਈਕਲ ਲਾਉਂਦਾ ਵਾਂ ਰੋਜ਼, ਤੇ ਅੱਜ ਫਸਟ ਟਾਈਮ ਮੇਰਾ ਇੱਥੇ ਇਦਾਂ ਹੋ ਗਿਆ।
ਤੇ ਕਿੰਨੇ ਵਜੇ ਡਿਊਟੀ ਤੁਹਾਡੀ ਆਫ ਹੁੰਦੀ ਹੈ?
ਮੈਂ ਡਿਊਟੀ ਮੇਰੀ ਆਫ ਅੱਠ ਵਜੇ ਹੁੰਦੀ ਹੈ ਜੀ, ਸਵੇਰੇ ਦਸ ਵਜੇ ਲਾ ਕੇ ਗਿਆ ਸੀਗਾ, ਅੱਠ ਵਜੇ ਨਿਕਲਣ ਲੱਗਾ ਤੇ ਮੋਟਰਸਾਈਕਲ ਹੈ ਨਹੀਂਗਾ ਜੀ।
ਅੱਛਾ ਜੀ।
ਤੇ ਜਿਹੜੀ ਵੀਡੀਓ ਅਸੀਂ ਉਹ ਆਪਾਂ ਦੇਖੀ ਹੈ, ਜਿਹੜਾ ਚੋਰ ਹੈ ਉਹ ਛੇ ਤੇ ਸੱਤ ਵਜੇ ਦੇ ਵਿੱਚ ਵਿੱਚ ਇਹ ਮੇਰਾ ਕੰਮ ਕਰ ਗਿਆ ਜੀ।
ਅੱਛਾ ਜੀ।
ਹਾਂਜੀ, ਭਰੇ ਰਸ਼ ਵਾਲਾ ਬਾਜ਼ਾਰ ਹੈ ਜੀ, ਆਹ ਦੇਖ ਲਓ ਕਿਸ ਤਰ੍ਹਾਂ ਦਾ ਬੰਦਾ।
ਇਹ ਭਰੇ ਰਸ਼ ਵਾਲਾ ਬਾਜ਼ਾਰ ਆ, ਭਰੇ ਰਸ਼ 'ਚ ਵੀ ਚੱਕ ਹੋ ਗਿਆ ਮੋਟਰਸਾਈਕਲ।
ਤੇ ਹੁਣ ਅਸੀਂ ਹੁਣ ਥਾਣੇ ਚੱਲੇ ਆ ਜੀ, ਤੇ ਥਾਣਾ ਲੱਗੇ ਹੀ ਹੈ ਜੀ।
ਆ ਥਾਣਾ ਕਿੰਨੀ ਕੁ ਦੂਰ ਤੁਹਾਡੇ ਪੈਂਦਾ?
ਆਹ ਦੇਖੋ ਕੈਮਰਾ ਲੱਗਾ, ਦੇਖੋ ਉਹਦੇ ਨਾਲ ਹੀ ਇੱਧਰ ਨਾਲ ਥਾਣਾ ਵਾ ਜੀ।
ਮੋਟਰਸਾਈਕਲ ਨੂੰ ਲੋਕ ਵਗੈਰਾ ਲਾਇਆ ਸੀ ਜਾਂ ਕਿੱਦਾਂ?
ਦੱਸੋ ਜੀ।
ਮੋਟਰਸਾਈਕਲ ਨੂੰ ਲੋਕ ਲੱਗਾ ਹੋਇਆ ਜੀ। ਆਹ ਦੇਖੋ ਆਰਸੀ ਮੇਰੇ ਕੋਲ ਹੈ, ਆਹ ਚਾਬੀ ਹੈ ਜੀ ਮੋਟਰਸਾਈਕਲ ਦੀ, ਲੋਕ ਲਾ ਕੇ ਅਸੀਂ ਚਲੇ ਗਏ।
ਤੇ ਤੁਸੀਂ ਪੁਲਿਸ ਨੂੰ ਕੰਪਲੇਂਟ ਕੀਤੀ ਸੀ ਫੋਨ ਤੇ ਕੋਈ?
ਹਾਂਜੀ, ਫੋਨ ਤੇ ਨਹੀਂ ਕੀਤੀ, ਐਫ ਆਰ I application ਲਿਖ ਕੇ ਦੇਤੀ ਉੱਥੇ, ਪਰ ਅਸੀਂ ਜਿਹੜੀ ਵੀ ਉਹ ਕੈਮਰੇ ਤੋਂ ਵੀਡੀਓ ਬਣਾਈ ਨਾ, ਅਸੀਂ ਉਹ ਹੁਣ ਦਿਖਾਣ ਚੱਲੇ ਆ ਉੱਥੇ ਵੀ ਉਹ ਦੇਖਦੇ ਵੀ ਕੀ ਕਾਰਵਾਈ ਕਰ ਰਹੇ ਆ।
ਅੱਛਾ। ਕੀ ਕਹਿੰਦੇ ਪੁਲਿਸ ਅਧਿਕਾਰੀਆਂ ਨਾਲ ਤੁਹਾਡੀ ਗੱਲਬਾਤ ਹੋਈ ਕੋਈ?
ਉਹ ਕਹਿੰਦੇ ਐਪ- ਉਹ ਲਿਖ ਲਈ ਉਹਨਾਂ ਨੇ ਐਪਲੀਕੇਸ਼ਨ ਵਗੈਰਾ, ਉਹ ਕ- ਪਰਚਾ ਆਰਸੀ ਦੀ ਵੀ ਦੇਤੀ ਆ ਫੋਟੋ ਕਾਪੀ, ਤੇ ਹੁਣ ਅਸੀਂ ਥਾਣੇ ਚੱਲੇ ਆ।
ਸ਼ਿਕਾਇਤ ਦਿੱਤੀ ਨੂੰ ਕਿੰਨਾ ਟਾਈਮ ਹੋ ਗਿਆ ਤੁਹਾਨੂੰ?
ਤੇ ਸੱਤ ਅੱਠ ਵਜੇ ਦੇ ਕੇ ਆਏ ਜੀ।
ਤੇ ਕੋਈ ਨਾਲ ਤੁਹਾਡੇ ਅਧਿਕਾਰੀ ਆਇਆ ਸੀ ਸੀਸੀਟੀਵੀ ਚੈੱਕ ਕਰਨ ਨੂੰ?
ਨਹੀਂ ਨਹੀਂ, ਹਜੇ ਕੋਈ ਨਹੀਂ ਆਇਆ ਜੀ।
ਠੀਕ ਹੈ ਜੀ। ਥਾਣੇ ਚ
ਤੇ ਤੁਹਾਡਾ ਮੋਟਰਸਾਈਕਲ ਹੈ ਕਿਹੜੇ ਕਲਰ ਦਾ ਵਾ ਤੇ ਕੀ ਕੰਪਨੀ ਆ ਦੀ?
ਮੋਟਰਸਾਈਕਲ ਹੈਗਾ ਜੀ ਬਲੈਕ ਕਲਰ ਦਾ ਸਪਲੈਂਡਰ।
ਨੰਬਰ ਦੁਬਾਰਾ ਬੋਲ ਦਿਓ।
ਨੰਬਰ ਹੈਗਾ P B zero ਨੌਂ A A ਵੀਹ ਇਕੱਤੀ।
ਅਗਰ ਜੇ ਕਿਸੇ ਨੂੰ ਮਿਲਦਾ ਤੇ ਤੁਸੀਂ ਆਪਣਾ ਮੋਬਾਈਲ ਨੰਬਰ ਦੱਸ ਸਕਦੇ ਵਿੱਚ।
ਮੋਬਾਈਲ ਨੰਬਰ ਹੈਗਾ ਜੀ ਨੌਂ ਸੱਤ ਅੱਠ ਜ਼ੀਰੋ ਅੱਠ ਪੰਜ ਸੱਤ ਸੱਤ ਚਾਰ ਤਿੰਨ।